ਨਾਮ ਹੈ ਵੀਰ ਜੀ?
ਵਰਿੰਦਰ ਕੁਮਾਰ ਜੀ।
ਕੀ ਅੱਜ ਤੁਸੀਂ ਧਰਨਾ ਲਾਇਆ ਗੈਸ ਏਜੰਸੀ ਮੂਹਰੇ, ਕੀ ਮਸਲਾ ਹੈ ਜੀ?
ਇਹ ਮਸਲਾ ਜੀ, ਸਾਡੀ ਭੂਆ ਦਾ ਮੁੰਡਾ ਵਿਕਾਸ ਕੁਮਾਰ ਉਰਫ ਜੋਨੀ ਬਰਨਾਲੇ ਦਾ ਰਹਿਣ ਵਾਲਾ ਹੈ ਤੇ ਇੱਥੇ ਉਹ ਸਪੇਅਰ ਪਾਰਟ ਦਾ ਕੰਮ ਕਰਦਾ ਸੀਗਾ, ਉਹਦਾ ਵਧੀਆ ਕੰਮ ਚੱਲਦਾ ਸੀਗਾ। ਇਹ ਜਿਹੜੇ ਕਾਕਾ ਜੀ ਹੈ, ਮਤਲਬ ਕਿ ਉਹਦੇ ਸਾਡੂ ਹੈਗੇ, ਉਹਨਾਂ ਦੀ ਆਣੀ ਜਾਣੀ ਸੀ ਉੱਥੇ, ਬੈਠ ਉੱਠ ਸੀਗੀ ਤੇ ਉਹਨਾਂ ਨੇ ਕਿਤੇ ਉਹਦਾ ਮਤਲਬ ਉਹ ਕੰਮ ਬੰਦ ਚੱਲਦਾ ਬੰਦ ਕੰਮ ਬੰਦ ਕਰਾ ਕੇ ਆਪਦੇ ਨਾਲ ਪਾਰਟਨਰਸ਼ਿਪ ਕਰ ਲਈ ਤੇ ਉੱਥੇ ਕੰਮ ਇਹ ਸਵੀਟਸ ਦੇ ਮਤਲਬ ਕੋਈ ਸ਼ਾਪ ਸੀਗੀ।
ਕੰਮ ਦੀ ਕੀਤੀ ਸੀ? ਕਾਕਾ ਜੀ ਨਾਲ ਕੀਤੀ?
ਕਾਕਾ ਜੀ ਨਾਲ।
ਤੇ ਹੁਣ ਕੀ ਮਸਲਾ?
ਤੇ ਇੱਥੋਂ ਜਿਹੜਾ ਕੋਈ ਉਹਦਾ ਸਿਸਟਮ ਸਾਰਾ ਵੇਚ ਵੱਟ ਕੇ ਕਰੋੜ ਰੁਪਈਆ ਉਹ ਉੱਥੇ ਲੈ ਗਿਆ, ਉਹ ਉੱਥੇ ਲਾਗਤ ਕਰਤੀ ਤੇ ਹੁਣ 3-4 ਦਿਨਾਂ ਦਾ ਉਹ ਲਾਪਤਾ ਹੋ ਰਿਹਾ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਭਰਾ।
ਨਹੀਂ, ਤੁਸੀਂ ਗੈਸ ਏਜੰਸੀ ਮੂਹਰੇ ਧਰਨਾ ਦਿੱਤਾ ਜੀ, ਇਹਨਾਂ ਦਾ ਕੀ ਰੋਲ ਹੈ ਜੀ ਕੋਈ?
ਰੋਲ ਇਹ ਕਾਕਾ ਜੀ ਦੀ ਗੈਸ ਏਜੰਸੀ ਹੈਗੀ, ਜਿਨ੍ਹਾਂ ਦੀ ਪਾਰਟਨਰਸ਼ਿਪ ਹੈ ਉਹਨਾਂ ਨਾਲ।
ਅੱਛਾ ਜੀ, ਤੇ ਤੁਹਾਨੂੰ ਵੀ ਸ਼ੱਕ ਹੈ ਵੀ ਇਹਨਾਂ ਦੇ ਵੀ ਉਹ ਕੋਲ ਹੀ ਆ?
ਸ਼ੱਕ ਦੇ ਆਧਾਰ ਤੇ ਵੀ ਕਾਕਾ ਜੀ ਕੋਲ ਹੈ ਤਾਂ ਜੋਨੀ।
ਕੀ ਮੰਗ ਕਰਦੇ ਜੀ?
ਵੀ ਸਾਡਾ ਭਰਾ ਸਾਨੂੰ ਸੌਂਪਿਆ ਜਾਵੇ, ਬਸ ਵਾਪਸ ਦਿੱਤਾ ਜਾਵੇ।
ਮੈਂ ਬਰਿੰਦਰ ਕੁਮਾਰ, ਪੁੱਤਰ ਸ਼੍ਰੀ ਮਦਨ ਲਾਲ।
ਠੀਕ ਹੈ ਜੀ।
ਅਸੀਂ ਇੱਕ ਸਾਂਝਾ ਕੰਮ ਕੀਤਾ ਸੀ ਪੰਚਕੂਲੇ, ਵਿਕਾਸ ਕੁਮਾਰ ਸੀ, ਇੱਕ ਅਮਿਤ ਕਾਂਸਲ।
ਕਿੱਥੋਂ ਦੇ ਨੇ ਜੀ ਬੰਦੇ?
ਉਹ ਅਮਿਤ ਕਾਂਸਲ ਹੈਗਾ ਡੇਰਾਬੱਸੀ ਦਾ, ਵਿਕਾਸ ਕੁਮਾਰ ਹੈਗਾ ਬਰਨਾਲੇ ਦਾ, ਮੇਰਾ ਸਾਡੂ।
ਠੀਕ ਹੈ।
ਅਸੀਂ ਕੰਮ ਕੀਤਾ ਸੀ, ਉਹ ਉੱਥੇ ਹੀ ਬਹਿੰਦਾ ਸੀ, ਉਹੀ ਸਾਰਾ ਕੁਝ ਸਾਂਭਦਾ ਸੀਗਾ, ਸਾਡਾ ਆਉਣ ਨਹੀਂ ਜਾਣ ਨਹੀਂ ਸੀ ਉੱਥੇ, ਜ਼ਿੰਮੇਵਾਰੀ ਉਹਦੀ ਸੀ ਸਾਰੀ। ਇਸ ਤੋਂ ਬਾਅਦ ਮੈਨੂੰ ਪਰਸੋਂ ਪਤਾ ਲੱਗਿਆ, ਇਹ ਤੇ ਇਹਦੀ ਘਰ ਵਾਲੀ ਉੱਥੇ ਬੈਠੇ ਸੀ ਸੋਮਵਾਰ, ਦੋਨੋਂ ਉੱਥੇ ਸੀਗੇ ਪੰਚਕੂਲੇ। ਇਹ ਵਗ ਗਿਆ ਕਿਤੇ, ਮੈਨੂੰ ਫੋਨ ਆਇਆ ਵੀ ਇਹ ਕਿਤੇ ਚਲੇ ਗਏ, ਵਾਪਸ ਨਹੀਂ ਆਏ। ਇਸ ਤੋਂ ਬਾਅਦ ਮੈਂ ਕਿਤੇ ਇਹਦਾ ਸਾਲਾ ਸੰਗਰੂਰ ਬਿੰਨੂ ਨਾਲ ਲੈ ਕੇ ਅਸੀਂ ਉਹਨੂੰ ਲੱਭ ਰਹੇ ਹਾਂ। ਕੱਲ ਅਸੀਂ ਇੱਕ ਇਨਵੈਸਟੀਗੇਸ਼ਨ ਲਈ FIR ਲਿਖਾਈ ਵੀ ਸਾਡਾ ਬੰਦਾ ਸਾਨੂੰ ਪੇਸ਼ ਕੀਤਾ ਜਾਵੇ।
ਕਿੱਥੇ ਲਿਖਾਈ ਹੈ?
ਪੰਚਕੂਲੇ ਸੈਕਟਰ 15 ਚ।
FIR number ਜ਼ਿਆਦਾ ਕੁਛ?
ਮੇਰੇ ਸ਼ਾਇਦ ਉਹ ਅਰੁਣ ਕਾਂਸਲ ਕੰਨੀ ਆ।
ਇਹ ਕੌਣ ਹੈ?
ਹਾਂ, ਉਹ ਵੀ ਸਾਲਾ।
ਉਹਦਾ ਸਾਲਾ?
ਹਾਂ, ਮੇਰਾ ਵੀ ਸਾਲਾ, ਉਹਦਾ ਵੀ ਸਾਲਾ। ਉਹ ਵੀ ਡੇਰਾ ਵਸੀ ਰਹਿੰਦਾ, ਉਹਦੇ ਕੰਨੀ FIR ਲਿਖਾਈ ਆ।
ਜਿਹੜੇ ਗੁੰਮ ਹੋਏ ਉਹਨਾਂ ਦਾ ਕੀ ਨਾਂ ਹੈ ਜੀ?
ਵਿਕਾਸ ਗਰਗ। ਅਸੀਂ ਖੁਦ ਚਾਹੁੰਦੇ ਆ ਵੀ ਸੱਚਾਈ ਆ ਕੇ ਸਾਡਾ ਬੰਦਾ ਸਾਡੇ ਕੋਲੇ ਹੱਥ ਜੋੜ ਕੇ ਵੀ ਬਰਨਾਲੇ ਆਪਦੇ ਘਰੇ ਰਹਿੰਦਾ ਹੋਵੇ।
ਕੋਈ ਪਾਰਟਨਰਸ਼ਿਪ ਕੰਮ ਦੀ ਕੋਈ ਰੌਲਾ ਪਿਆ?
ਕੋਈ ਇਹੋ ਜਿਹਾ ਰੋਲਾ ਨਹੀਂ ਹੈਗਾ, ਕੁਝ ਵੀ ਨਹੀਂ ਹੈ ਉਹਦੇ ਨਾਲ, ਕੋਈ ਮੇਰੀ ਗੱਲ ਨਹੀਂ ਹੋਈ, ਮੈਂ ਉੱਥੇ ਗਿਆ ਨਹੀਂ, ਮੇਰੀ ਕੋਈ ਗੱਲ ਨਹੀਂ ਹੋਈ। ਮੇਰਾ ਫੋਨ ਵੀ ਚਾਹੇ ਟਰੇਸ ਕੀਤਾ ਜਾਵੇ, ਕੋਈ ਦਿੱਕਤ ਨਹੀਂ। ਮੈਂ ਉੱਥੇ ਚਲੇ ਗਿਆ ਨਹੀਂ ਕਿਸੇ ਟਾਈਮ, ਨਾ ਮੇਰਾ ਉੱਥੇ ਜਾਣ ਦਾ ਸੀਗਾ, ਮੈਂ ਤਾਂ ਇੱਕ ਜਸਟ ਪਾਰਟਨਰ ਸੀ, ਉਹਦੀ ਜ਼ਿੰਮੇਵਾਰੀ ਸੀ, ਉਹਦੀ ਤਨਖਾਹ ਪੈਂਦੀ ਸੀ ਉੱਥੇ।
ਉੱਥੇ ਕੰਮ ਉਹ ਸਾਂਭਦੇ ਸੀ?
ਉਹ ਸਾਂਭਦੇ ਸੀ, ਉਹਦੀ ਤਨਖਾਹ ਪੈਂਦੀ ਸੀ ਉੱਥੇ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਗੁੰਮ ਹੋ ਗਿਆ?
ਉਹ ਸਾਨੂੰ 12 ਵਜੇ ਤੋਂ ਬਾਅਦ ਫੋਨ ਆਇਆ।
ਕਿਹੜੇ ਦਿਨ, ਕੈ ਤਰੀਕ?
ਆਹੀ ਸੋਮਵਾਰ ਨੂੰ ਜਿੱਦੇ ਉਹ ਗਿਆ। ਇਸ ਤੋਂ ਬਾਅਦ ਮੈਂ ਉਹਦੇ ਸਾਲੇ ਨੂੰ, ਸਕੇ ਨੂੰ, ਮੇਰਾ ਵੀ ਸਾਲਾ, ਉਹਨੂੰ ਲੈ ਕੇ ਅਸੀਂ ਚੰਡੀਗੜ੍ਹ ਗਏ ਹਾਂ, ਲੱਭ ਰਹੇ ਹਾਂ। ਕੱਲ FIR ਲਿਖਾਈ ਆ ਅਰੁਣ ਕਾਂਸਲ ਕਰਨੀ। ਫੁੱਲ ਫਲੈਸ਼ ਇਨਕੁਆਰੀ ਕਰਕੇ ਬੰਦਾ ਉਰੇ ਪੇਸ਼ ਕੀਤਾ ਜਾਵੇ ਤਾਂ ਕਿ ਸਾਡਾ ਕੁੜੀ ਦਾ ਘਰ ਚੱਲਦਾ ਰਹੇ, ਵਸਦਾ ਰਹੇ।
ਲੜ ਕੇ ਗਏ ਨੇ ਆਪ ਵੀ ਦੀ। ਪਹਿਲਾਂ ਇਹਨਾਂ ਨਾਲ ਬਹਿਸ ਹੋਈ ਆ ਉੱਥੇ ਕੰਮ ਤੇ।
ਤਾਂ ਉਹ ਬੰਦਾ ਮੁੜ ਕੇ ਇੱਥੇ ਆਇਆ ਨਹੀਂ ਹੈਗਾ।
ਕਾਕੇ ਨਾਲ ਬਹਿਸ ਹੋਈ ਹੈ?
ਹਾਂ, ਕਾਕੇ ਨਾਲ ਬਹਿਸ ਹੋਈ ਆ ਉਹ ਦੱਸਣ ਦਾ।
ਕਿ ਕਦੋਂ ਬਹਿਸ ਹੋਈ ਹੈ ਇਹ?
ਇਹ ਐਤਵਾਰ ਦੇ ਵਿੱਚ ਹੋਇਆ, ਦਿਨ ਐਤਵਾਰ ਸੀ ਉਹਦੇ ਮੈਨੂੰ ਲੱਗਦਾ।
ਜਿਹੜਾ ਹੁਣ ਲੰਘ ਕੇ ਜਿਹੜਾ ਐਤਵਾਰ
ਹਾਂ ਜੀ ਹਾਂ। ਫਿਰ ਉਦੋਂ ਬਾਅਦ ਚਲਾ ਗਿਆ, ਉਦੋਂ ਬਾਅਦ ਨਹੀਂ ਮਿਲਿਆ ਗਿਆ ਉਹਦਾ ਭਰਾ ਦੇ ਦੱਸਣ ਦੇ ਮੁਤਾਬਕ।
ਲਾਭ,
ਨਹੀਂ, ਕੋਈ ਫੋਨ ਨੰਬਰ ਨਹੀਂ, ਉਹਨੂੰ ਸੰਪਰਕ ਨਹੀਂ ਹੋਇਆ ਕੋਈ ਫੋਨ?
ਕੋਈ ਨਹੀਂ ਆਇਆ, ਉਹ ਸਾਰਾ ਕੁਝ ਛੱਡ ਗਿਆ ਉੱਥੇ।
ਫੋਨ ਛੱਡ ਕੇ ਗਿਆ ਜੀ, ਲੈ ਕੇ।
ਯਾਨੀ ਕਿ ਐਤਵਾਰ ਤੋਂ ਬਾਅਦ ਲਾਪਤਾ ਹੋਇਆ।
ਹਾਂ ਜੀ ਹਾਂ, ਇਹ ਪੂਰਾ ਦੋਸ਼ੀ ਹੈ ਇਹ ਕੰਮ 'ਚ।
ਇਸ ਦੀ ਕੋਈ
ਇੱਥੋਂ ਲੈ ਕੇ ਗਿਆ, ਇਹ ਸਾਰਾ ਕਾਰੋਬਾਰ ਬਕਿਆ ਕੇ ਇਹ ਲੈ ਕੇ ਗਿਆ ਬੰਦਾ।
ਕਾਕਾ ਲੈ ਕੇ ਗਿਆ।
ਹਾਂ, ਇੱਥੇ ਸਪੇਅਰ
ਕਾਹਦਾ ਕਾਰੋਬਾਰ ਸੀਗਾ?
ਸਪੇਅਰ ਪਾਰਟ ਦਾ ਕਾਰੋਬਾਰ ਸੀਗਾ।
ਪਾਰਟ ਦਾ
ਸਪੇਅਰ ਪਾਰਟ ਦਾ ਸੀ, ਗੱਡੀਆਂ ਦਾ,
ਕਿੱਥੇ ਸੀਗਾ?
ਇਹ
ਗੱਡੀਆਂ।
ਜੀਪਾਂ ਕਾਰਾਂ ਦੇ, ਧਨੌਲਾ ਰੋਡ ਤੇ ਜੀਪਾਂ ਕਾਰਾਂ ਦਾ ਸਪੇਅਰ ਪਾਰਟ ਦਾ ਕੰਮ ਸੀ।
ਬਰਨਾ ਇੱਥੇ ਯੂਨੀਅਨ ਕੋਲ ਸੀਗਾ।
ਕਿੱਥੇ ਲੈ ਗਿਆ ਸੀ ਜੀ ਕਾਕਾ ਜੀ ਉਹਨਾਂ ਨੂੰ ਕੰਮ ਕਰਾਉਣ ਲਈ?
ਨਹੀਂ ਜੀ, ਪੰਚਕੂਲੇ ਲੈ ਗਿਆ
ਇਹ
ਪੰਚਕੂਲੇ।
ਸੀਗਾ ਜੀ।
ਪੰਚਕੂਲੇ। ਵਧੀਆ ਇੱਥੇ ਵਧੀਆ ਚੱਲਦਾ ਸੀਗਾ, ਆਪਾਂ ਦੇ ਭਾਈਆਂ 'ਚ ਬੈਠਾ ਸੀਗਾ
ਉਹ ਬੰਦੇ ਦਾ ਕੀ ਨਾਮ ਹੈ ਜਿਹੜਾ ਲਾਪਤਾ ਹੋਇਆ?
ਵਿਕਾਸ ਗਰਗ,
ਪੱਕਾ।
ਵਿਕਾਸ ਗਰਗ।
ਇਹ ਬਰਨਾਲੇ ਦਾ ਹੀ ਆ ਉਹ?
ਬਰਨਾਲੇ ਦਾ ਹੀ ਹੈ ਜੀ,
ਹਾਂਜੀ ਹਾਂਜੀ
ਇਸ ਦੀ ਕੋਈ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂ, ਦਿੱਤੀ, ਉੱਥੇ ਦਿੱਤੀ ਹੋਈ ਆ।
ਚੰਡੀਗੜ੍ਹ।
ਉੱਥੇ ਦਿੱਤੀ ਵੀ ਹੈ ਪੰਚਕੂਲੇ, ਇਹਨਾਂ ਦੀ ਦਿੱਤੀ ਵੀ ਹੈ ਜੀ।
ਇਹਨਾਂ ਨੇ ਨਾਟਕ ਕੀਤਾ ਹੋਇਆ ਉੱਥੇ, ਦਿੱਤੀ ਆ ਨਾ
ਇਹਨਾਂ
ਇਹਨਾਂ ਨੇ ਦਿੱਤੀ ਹੈ ਦਰਖਾਸਤ।
ਦਿੱਤੀ ਆ, ਸਾਨੂੰ ਨਹੀਂ ਪਤਾ ਹੈਗਾ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਉਹਦੇ ਭਰਾ ਤੋਂ ਵੀ ਤੋੜ ਲਿਆ ਸੀ ਉਹਨੂੰ ਮਤਲਬ।
ਹੂੰ। ਚਲੋ, ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਤਾਂ ਫੜ ਕੇ ਇਹਨੂੰ ਅੰਦਰ ਦਿੱਤਾ ਜਾਵੇ ਬੰਦਾ, ਜੇ ਇਹ ਦੋਸ਼ੀ ਹੈਗਾ ਇਹਨੂੰ ਅੰਦਰ ਦਿੱਤਾ ਜਾਵੇ ਤੇ
ਸਾਡਾ ਬੰਦਾ ਮਿਲ ਜੇ ਸਾਡਾ ਜੀ।
ਸਾਡਾ ਬੰਦਾ ਲੱਭਿਆ।
ਬੰਦਾ ਸਾਡੇ ਕੋਲ ਚਾਹੀਦਾ ਬੰਦਾ ਸਾਡੇ।